ਜਦੋਂ ਰਾਜਪੁਰਾ ਸ਼ਹਿਰ ਦੇ ਇੱਕ ਕਾਫੀ ਨਾਮੀ ਵਪਾਰੀ ਨੂੰ ਇੱਕ ਐਕਸਟਰਸ਼ਨ ਤੇ ਥ੍ਰੈਟ ਕਾਲ ਆਈ ਸੀ ਉਹਦੇ ਤੋਂ 50 ਲੱਖ ਰੁਪਏ ਦੀ ਫਰੋਤੀ ਦੀ ਮੰਗ ਕੀਤੀ ਗਈ ਸੀ ਤੇ ਉਹਨੂੰ ਉਹਦੇ ਸਾਰੇ ਪਰਸਨਲ ਡਿਟੇਲ ਦੱਸਦੇ ਹੋਏ ਕਿ ਤੂੰ ਇੱਥੇ ਰਹਿਣਾ ਆ ਇੱਥੇ ਤੇਰਾ ਸ਼ੋਰੂਮ ਆ ਇੱਥੇ ਤੇਰੀ ਦੁਕਾਨ ਆ ਤੇਰੇ ਬੱਚੇ ਇੱਥੇ ਪੜਦੇ ਮਤਲਬ ਪੂਰੀ ਉਹਦੀ ਰੇਕੀ ਕਰਕੇ ਉਹਨੂੰ ਇਹ ਕਾਲ ਕੀਤੀ ਗਈ ਸੀ ਤੇ ਉਹ ਨਾਮੀ ਵਪਾਰੀ ਉਹਦਾ ਅਸੀਂ ਨਾਮ ਗੁਪਤ ਰੱਖਣਾ ਚਾਹਾਂਗੇ ਸਿਕਿਉਰਿਟੀ ਪਰਪਸ ਲਈ ਤੇ ਉਹਨੂੰ ਬੜਾ ਉਹਦੇ ਚ ਨਾਲ ਦਹਿਸ਼ਤ ਛੇ ਸਾਰਾ ਪਰਿਵਾਰ ਆ ਗਿਆ ਸੀ ਇਹ ਕਾਲ ਬੇਸਿਕਲੀ 골ਡੀ ਬਰਾਡ ਦੇ ਬੇहद ਨਜ਼ਦੀਕੀ 골ਡੀ ਰਾਜਪੁਰਾ 골ਡੀ ਢਿਲੋਂ ਜਿਹੜਾ ਰਾਜਪੁਰਾ ਬੇਸ ਗੈਂਗਸਟਰ ਆ ਉਹਨੇ ਕਾਲ ਕੀਤੀ ਸੀ ਤੇ ਪਿਛਲੇ ਸਾਲ ਵੀ ਤੇ ਇਸ ਸਾਲ ਵੀ ਅਸੀਂ 골ਡੀ ਢਿਲੋਂ ਗੈਂ ਜਿਹੜਾ 골ਡੀ ਬਰਾਡ ਨਾਲ ਸੰਬੰਧਿਤ ਹੈਗਾ ਆ ਉਹਦੇ ਕਾਫੀ ਅਸੀਂ ਗੁਰਗੇ ਗ੍ਰਫਤਾਰ ਕੀਤੇ ਸੀ ਤੇ ਵੱਡੀ ਮਾਤਰਾ ਚੋਂ ਨਾ ਤੋਸਲਾ ਬਰੂਦ ਵੀ ਰਿਕਵਰ ਕੀਤਾ ਸੀ ਇਸ ਵਾਰ ਦਾ ਨੂੰ ਜਦੋਂ 50 ਲੱਖ ਦੀ ਫਰੋਤੀ ਦੀ ਮੰਗਾਈ ਤੇ ਉਹ ਆਪਣੇ ਸਗੇ ਸੰਬੰਧੀਆਂ ਨਾਲ ਕੁਦਰਤੀ ਹੁੰਦਾਜ ਵਪਾਰੀ ਗੱਲ ਜਰੂਰ ਕਰਦਾ ਹੈ ਤੇ ਸਾਰੀ ਜਿਹੜੀ ਬਿਜ਼ਨਸ ਕਮਿਊਨਿਟੀ ਹੈ ਉਹਦੇ ਚ ਬੜਾ ਸਹਿਮ ਦਾ ਮਾਹੌਲ ਸੀਗਾ ਪਰ ਐਸਪੀ ਡੀ yogesh ਸ਼ਰਮਾ ਐਸਪੀ ਸੇਤੀ ਸਰਫਰਾਜ਼ ਆਲਮ ਡੀਐਸਪੀ ਡੀ ਅਫਤਾਰ ਸਿੰਘ ਇਨਚਾਰਜ ਸਪੈਸ਼ਲਸ ਐਂਡ ਰਾਜਪੂਰਾ ਇੰਸਪੈਕਟਰ ਹੈਰੀ ਐਸ ਐਚ ਓ ਸਿਟੀ ਰਾਜਪੂਰਾ ਇਹ ਪੰਜ ਟੀਮਾਂ ਅਸੀਂ ਬਣਾ ਕੇ ਇਸ ਵਾਰਦਾਤ ਨੂੰ ਬੜੇ ਟੈਕਨੀਕਲੀ ਕਿਉਂਕਿ ਨੰਬਰ ਵੀ ਬਾਹਰ ਦਾ ਸੀਗਾ ਪ੍ਰੌਕਸੀ ਨੰਬਰ ਸੀਗਾ ਉਹਨੂੰ ਪ्रेस ਕਰਨਾ ਉਹਨੂੰ ਡਿਟੈਕਟ ਕਰਨਾ ਬੜਾ ਇੱਕ ਟੈਕਨੀਕਲੀ ਮੁਸ਼ਕਲ ਦਾ ਮੰਗਾ ਪਰ ਉਸ ਨੰਬਰ ਨੂੰ ਪ्रेस ਕਰਕੇ ਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਹੜੇ ਤਿੰਨ ਦੋਸ਼ੀ ਨੇ ਉਹ ਅਸੀਂ ਅਰੈਸਟ ਕਰ ਲਈਏ ਉਹਨਾਂ ਚੋਂ ਇੱਕ ਜਤਿੰਦਰ ਹੈਗਾ ਹੈ ਇੱਕ ਨਵਜੋਤ ਲਾਡੀ ਨੀਲਪੁਰ ਪਿੰਡ ਦਾ ਤੇ ਤੀਜਾ ਰਾਹੁਲ ਰਾਜਪੁਰੇ ਏਰੀਏ ਦਾ ਇਹ ਤਿੰਨ ਬੰਦੇ ਆਨੇ 골ਡੀ ਢਿੱਲੋਂ ਜਿਹੜਾ ਯੂ ਐਸ ਏ ਬੇਸਡ ਗੈਂਗਸਟਰ ਆ ਉਹਦੇ ਨਾਲ ਰਲ ਕੇ ਉਹਦੇ ਤੋਂ 50 ਲੱਖ ਦੀ ਫਰੋਤੀ ਦੀ ਇੱਕ ਹਾਲ ਕਰਾਈ ਸੀ ਤੇ ਇਹ ਇਸ ਵਾਰਦਾਤ ਨੂੰ ਪ੍ਰੈਸ ਕਰਨ ਦੇ ਨਾਲ ਹੀ ਇੱਕ ਤੇ ਵਪਾਰੀ ਕਮਿਟੀ ਚ ਬੜਾ ਵਧੀਆ ਮੈਸੇਜ ਗਿਆ ਤੇ ਦੂਜਾ ਗੈਂਗਸਟਰ ਅੰਸਰ ਨੂੰ ਬੜਾ ਸਖਤ ਮੈਸੇਜ ਗਿਆ ਹੈ ਕਿ ਜੇਕਰ ਉਹ ਸੋਚਦੇ ਆ ਕਿ ਪਟਿਆਲਾ ਜ਼ਿਲ੍ਹੇ ਚ ਕੋਈ ਇਹੋ ਜੀ ਐਕਸਟਰਸ਼ਨ ਵੀ ਜਾਂ ਫਰੋਤੀ ਦੀ ਕਾਲ ਕਰਕੇ ਫਰੋਤੀ ਵਸੂਲਣ ਚ ਕਾਮਯਾਬ ਹੋ ਜਾਣਗੇ ਤੇ ਉਹਦੀ ਕੋਈ ਬੁੰਜਾਇਸ਼ ਨਹੀਂ ਹੈਗੀ ਐਕਸਟਰਸ਼ਨ ਕਾਲਾਂ ਪਿੱਛੇ ਪਟਿਆਲਾ ਪੁਲਿਸ ਦਾ ਜ਼ੀਰੋ ਟੋਲਰੈਂਸ ਸਟੈਂਡ ਹੈਗਾ ਹੈ ਕੋਈ ਵੀ ਐਕਸਟਰਸ਼ਨ ਕਾਲ ਆਊਗੀ ਅਸੀਂ ਉਹਨੂੰ ਟੈਕਨੀਕਲੀ ਟ੍ਰੇਸ ਵੀ ਕਰਾਂਗੇ ਉਹਦੇ ਚ ਦੋਸ਼ੀ ਵੀ ਅਰੈਸਟ ਕਰਾਂਗੇ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਐਕਸਟਰਸ਼ਨ ਕਾਲਾਂ ਨੂੰ ਅੰਜਾਮ ਦੇਣ ਵਾਲੇ ਦੋਸ਼ੀ ਅਤੇ ਗੈਂਗਸਟਰਾਂ 'ਤੇ ਹੋਏ ਹੈ ਉਨ੍ਹਾਂ ਦੇ ਖਿਲਾਫ ਪਹਿਲਾਂ ਵੀ ਕੀਤੀ ਗਈ ਤੇ ਅੱਗੇ ਵੀ ਕੀਤੀ ਜਾਊਗੀ ਇਹਨਾਂ ਦੋਸ਼ੀਆਂ ਤੋਂ ਜਿਹੜਾ ਨਵਜੋਤ ਸਿੰਘ ਲਾਢੀ ਆ ਉਹਦੇ ਤੇ ਪਹਿਲਾਂ ਵੀ ਐਲ.ਟੀ.ਐਸ.ਟੀ. ਤੇਰਾਤਾ ਕਤਲ ਵਗੈਰਾ ਦੇ ਸੰਬੰਧਿਤਰਾ ਹਾਦਸੇ ਮਕਦਮੇ ਦਰਜ ਨਹੀਂ ਤੇ ਅਸੀਂ ਹੋਰ ਵੀ ਜਿਹੜਾ ਅਸੀਂ ਨੂੰ ਐਕਸਪਲੋਰ ਕਰ ਰਹੇ ਹਾਂ ਇਨਵੈਸਟੀਗੇਟ ਕਰ ਰਹੇ ਹਾਂ ਕਿ ਗੋਲਡ ਹਿੱਟ ਲੋ ਗੈਂਗ ਨਾਲ ਸੰਬੰਧਿਤ ਹੋਰ ਵੀ ਜਿਹੜੇ ਗੁਰਗੇ ਆ ਜਿਹੜੇ ਇਸ ਏਰੀਆ 'ਚ ਆਪਰੇਟ ਕਰ ਰਹੇ ਤਾਂ ਕਿ ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾ ਸਕੇ